ਆ ਜਿਹੜੀ ਖਬਰ ਇਹ ਦੱਸ ਦਈਏ ਕਿ ਗੇੜੀਆਂ ਮਾਰਨ ਵਾਲਿਆਂ ਵਾਸਤੇ ਆ। ਜੇ ਜਾਣਕਾਰੀ ਦੀ ਗੱਲ ਕਰੀਏ ਤਾਂ ਅਸੀਂ ਨੌਜਵਾਨਾਂ ਨੂੰ ਦੱਸ ਦਈਏ ਕਿ ਹੁਣ ਜਿਹੜੀਆਂ ਬੁਲਟਾਂ ਤੇ ਗੇੜੀਆਂ ਜਾਂ ਮੋਟਰਸਾਈਕਲਾਂ ਤੇ ਗੇੜੀਆਂ ਤੇ ਜਿਹੜੇ ਪਟਾਕੇ ਵੱਜਦੇ ਆ ਸ਼ਹਿਰ ਦੇ ਵਿੱਚ, ਇਸ ਤੋਂ ਸਾਵਧਾਨ ਹੋ ਜਾਓ। ਇਹ ਗੇੜੀਆਂ ਜਿਹੜੀਆਂ ਤੁਹਾਨੂੰ ਬੰਦ ਕਰਨੀਆਂ ਪੈਣਗੀਆਂ, ਕਿਉਂਕਿ ਪੁਲਿਸ ਜਿਹੜੀ ਆ ਲਗਾਤਾਰ ਇਸ ਵੇਲੇ ਤੁਹਾਡੇ ਪਿੱਛੇ ਪਈ ਹੋਈ ਆ। ਉਹ ਜੋ ਸ਼ਹਿਰ ਦੇ ਵਿੱਚ ਤੁਸੀਂ ਬਿਲਕੁਲ ਹੜਕੰਪ ਮਚਾ ਰਹੇ ਹੋ, ਇਹ ਹੜਕੰਪ ਜਿਹੜਾ ਇਹ ਰੋਕਣਾ ਪਵੇਗਾ। ਔਰ ਕਿਤੇ ਨਾ ਕਿਤੇ ਲੋਕਾਂ ਦੀ ਪਰੇਸ਼ਾਨੀ ਨੂੰ ਵੇਖਦੇ ਹੋਏ ਪੁਲਿਸ ਲਗਾਤਾਰ ਮੁਸਤੈਦੀ ਦੇ ਨਾਲ ਜਗ੍ਹਾ ਜਗ੍ਹਾ ਦੇ ਉੱਤੇ ਨਾਕੇ ਲਗਾ ਰਹੀ ਹੈ। ਔਰ ਅਸੀਂ ਬਾਰ-ਬਾਰ ਸੂਚਿਤ ਕਰ ਰਹੇ ਹਾਂ ਕਿ ਪੁਲਿਸ ਦੇ ਨਾਕੇ ਬਹੁਤ ਜ਼ਿਆਦਾ ਲੱਗ ਰਹੇ ਆ ਔਰ ਚਲਾਨ ਵੀ ਮੋਟੇ ਹੋ ਰਹੇ ਆ। ਔਰ ਇਹਨਾਂ ਚਲਾਨਾਂ ਤੋਂ ਬਚਣ ਵਾਸਤੇ ਤੁਹਾਨੂੰ ਇਹ ਬਿਲਕੁਲ ਧਿਆਨ ਰੱਖਣਾ ਪਵੇਗਾ। ਤੁਹਾਨੂੰ ਹੈਲਮਟ ਜਿਹੜੇ ਆ ਉਹ ਲੈਣੇ ਪੈਣਗੇ, ਤੁਹਾਨੂੰ ਆਪਣੇ ਡਾਕੂਮੈਂਟ ਜਿਹੜੇ ਆ ਉਹ ਬਿਲਕੁਲ ਪ੍ਰੋਪਰ ਰੱਖਣੇ ਪੈਣਗੇ, ਕਿਉਂਕਿ ਬਹੁਤ ਸਾਰੇ ਨੌਜਵਾਨ ਜਿਹੜੇ ਆ ਹੁੱਲੜਬਾਜ਼ੀ ਕਰਦੇ ਨਜ਼ਰ ਆਉਂਦੇ ਆ ਔਰ ਪੁਲਿਸ ਲਗਾਤਾਰ ਮੁਸਤੈਦ ਹੋ ਗਈ ਆ। ਔਰ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਜਗ੍ਹਾ ਦੇ ਉੱਤੇ ਅਲਰਟ ਹੋਣ ਕਰਕੇ, ਅਲਰਟ ਦਾ ਜੋ ਹਵਾਲਾ ਵੇਖਦੇ ਹੋਏ ਪੁਲਿਸ ਜਿਹੜੀ ਆ ਮੁਸਤੈਦ ਆ। ਸਾਰੇ ਥਾਣਿਆਂ ਦੀਆਂ ਜਿਹੜੀਆਂ ਪੁਲਿਸ ਦੀਆਂ ਟੀਮਾਂ ਨੇ ਉਹ ਲਗਾਤਾਰ ਨਾਕੇ ਲਗਾ ਕੇ ਕਈ ਤਰ੍ਹਾਂ ਦੇ ਸ਼ਰਾਰਤੀ ਅਨਸਰਾਂ ਨੂੰ ਫੜਨ ਦੇ ਵਿੱਚ ਕਾਮਯਾਬ ਰਹੀ ਆ ਔਰ ਲਗਾਤਾਰ ਦੌੜ ਵੀ ਕਰ ਰਹੀ ਆ ਕਿ ਕਿਹੜੇ-ਕਿਹੜੇ ਨੌਜਵਾਨ ਕਿਹੜਾ ਕਿਸਮਾਂ ਕਰਕੇ ਦੌੜ ਭੱਜ ਕਰ ਰਹੇ ਆ ਔਰ ਡਾਕੂਮੈਂਟਾਂ ਤੋਂ ਬਿਨਾਂ ਕਿਹੜੇ ਵਹੀਕਲ ਜਿਹੜੇ ਆ ਉਹ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਘੁੰਮਦੇ ਆ। ਔਰ ਜਗ੍ਹਾ ਜਗ੍ਹਾ ਦੇ ਉੱਤੇ ਪੁਲਿਸ ਵੱਲੋਂ ਨਾਕੇ ਲਗਾਏ ਜਾ ਰਹੇ ਆ। ਔਰ ਅਸੀਂ ਫਿਰ ਜਾਣਕਾਰੀ ਦੇ ਦਈਏ ਕਿ ਹੁਣ ਤੁਹਾਨੂੰ ਸਾਵਧਾਨ ਹੋਣਾ ਪਏਗਾ। ਹੁਣ ਤੁਹਾਨੂੰ ਆਪਣੇ ਡਾਕੂਮੈਂਟ ਰੱਖਣੇ ਪੈਣਗੇ, ਆਪਣੇ ਹੈਲਮਟ ਜਿਹੜੇ ਆ ਉਹ ਪਾ ਕੇ ਰੱਖਣੇ ਪੈਣਗੇ ਔਰ ਟ੍ਰਿਪਲ ਸਵਾਰੀ ਤੋਂ ਕਿਤੇ ਗੁਰੇਜ਼ ਕਰਨਾ ਪਏਗਾ। ਔਰ ਜਿਹੜੇ ਬੁਲਟ ਪਟਾਕੇ ਮਾਰਦੇ ਆ ਉਹ ਸਲੈਂਸਰ ਜਿਹੜੇ ਆ ਉਹ ਵੀ ਬਦਲੀ ਕਰਨੇ ਪੈਣਗੇ, ਬਿਲਕੁਲ ਸਿੰਪਲ ਸਲੈਂਸਰ ਲਗਾਉਣੇ ਪੈਣਗੇ, ਕਿਉਂਕਿ ਇਸ ਦੇ ਨਾਲ ਜਦੋਂ ਪਟਾਕਾ ਵੱਜਦਾ ਤਾਂ ਬਹੁਤ ਸਾਰੇ ਬਜ਼ੁਰਗਾਂ ਨੂੰ ਇਹ ਪ੍ਰੋਬਲਮ ਆਉਂਦੀ ਆ। ਜਦੋਂ ਕੋਈ ਪਟਾਕਾ ਵੱਜਦਾ ਜ਼ੋਰ ਦੀ ਤਾਂ ਉਹ ਇੱਕ ਫਾਇਰ ਦੀ ਤਰ੍ਹਾਂ ਆਵਾਜ਼ ਆਉਂਦੀ ਆ ਔਰ ਬਹੁਤ ਸਾਰੀਆਂ ਆਵਾਜ਼ਾਂ ਜਿਹੜੀਆਂ ਬਹੁਤ ਸਾਰੇ ਮਰੀਜ਼ਾਂ ਨੂੰ ਜਿਹੜਾ ਇਹ ਦਿਲ ਦੇ ਧੜਕਣ ਜਿਹੜੀ ਆ ਉਹ ਵਧਾ ਦਿੰਦੀ ਆ। ਔਰ ਇਸ ਕਰਕੇ ਅਸੀਂ ਜਾਣਕਾਰੀ ਦੇ ਦਈਏ ਵੀ ਹੁਣ ਤੁਹਾਨੂੰ ਸੁਚੇਤ ਹੋਣਾ ਪਏਗਾ। ਜਾਣਕਾਰੀ ਜਿਹੜੀ ਆ ਇਹ ਤੁਹਾਡੇ ਵਾਸਤੇ ਔਰ ਕਮੈਂਟ ਜ਼ਰੂਰ ਕਰਿਓ ਕਿਵੇਂ ਲੱਗੀ ਆ ਔਰ ਵੀਡੀਓ ਜਿਹੜੀ ਆ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ।